ਹਾਂਜੀ, ਮੈਂ ਇਸ ਤੋਂ ਪਹਿਲਾਂ ਜੀ ਕਪੂਰਥਲਾ ਸਿਵਲ ਹਸਪੀਟਲ, ਹੁਣ ਜਿਹੜਾ ਇੱਥੇ ਹੈਗਾ, ਇੱਥੇ ਸਾਰੇ ਜਿੰਨੇ ਵੀ ਆਪਣੇ ਸਟੇਕ ਹੋਲਡਰ ਹੈਗੇ ਆ ਜੀ, ਚਾਹੇ ਆਪਣੇ ਜਿੰਨੇ ਡਾਕਟਰਸ ਹੈਗੇ ਉਹਨਾਂ ਦੇ ਨਾਲ ਔਰ ਜਿਹੜੇ ਸਾਡੇ ਚੁਣੇ ਹੋਏ ਪ੍ਰਤੀਨਿਧੀ ਆ ਸਾਡੇ, ਮੇਰੇ ਖਿਆਲ ਜਿਹੜੇ ਜਲੰਧਰ ਤੋਂ ਮੈਕਸੀਮਮ ਨੰਬਰ ਆਫ ਜਿਹੜੇ ਮੈਂਬਰ ਆਫ ਪਾਰਲੀਮੈਂਟ ਚਾਰ ਹੈਗੇ ਆ ਜੀ, ਤੇ ਬਾਕੀ ਜਿਹੜੇ ਐਮਐਲਏ ਸਾਹਿਬਾਨ ਔਰ ਜਿੰਨੇ ਵੀ ਆਪਣੇ ਲੋਕਾਂ ਦੇ ਪਤਵੰਤੇ ਸੱਜਣ ਹੈਗੇ, ਉਹਨਾਂ ਸਾਰਿਆਂ ਨਾਲ ਵਿਚਾਰ ਵਟਾਂਦਰਾ ਕਰਕੇ ਜਿਹੜਾ ਸਾਡਾ ਇਹ ਪੰਜਾਬ ਦਾ ਸਭ ਤੋਂ ਵੱਡਾ ਸਿਵਲ ਹਸਪਤਾਲ ਹੈ ਜੀ, 500 ਪਲੱਸ ਬੈੱਡਸ ਹੈਗੇ ਇੱਥੇ। ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜੋ ਸਿਹਤ ਕ੍ਰਾਂਤੀ ਦਾ ਜਿਹੜਾ ਬੀੜਾ ਚੁੱਕਿਆ ਹੈਗਾ, ਉਹਦੇ 'ਚ ਜਿਵੇਂ ਪ੍ਰਾਇਮਰੀ ਕੇਅਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਆਮ ਆਦਮੀ ਕਲੀਨਿਕ 664 ਆਲਰੇਡੀ ਖੁੱਲ੍ਹ ਚੁੱਕਿਆ, 100 ਹੋਰ ਤਿਆਰ ਹੈ ਜੀ। ਉਹਦੇ 'ਚ 86 ਲੱਖ ਤੋਂ ਜ਼ਿਆਦਾ ਲੋਕ ਉਹਦਾ ਬੈਨੀਫਿਟ ਲੈ ਚੁੱਕੇ ਆ। ਇਸੇ ਤਰ੍ਹਾਂ ਯੋਗਾ ਦੀਆਂ ਕਲਾਸਾਂ ਜਿਹੜੀਆਂ ਸਾਡੀਆਂ ਰੈਗੂਲਰ ਚੱਲ ਰਹੀਆਂ ਹੈਗੀਆਂ ਜੀ। ਹੁਣ ਜਿਹੜਾ ਸਾਡਾ ਸੈਕੰਡਰੀ ਕੇਅਰ ਤੇ ਸਾਡਾ ਸਾਰਾ ਐਮਫਸਿਸ ਹੈਗਾ ਕਿ 15 ਫਰਵਰੀ ਤੱਕ ਸਾਡਾ ਟਾਰਗੇਟ ਹੈ ਜੀ, ਸਾਡੇ ਕੋਲ 250 ਤੋਂ ਵੱਧ ਦਵਾਈਆਂ ਹੋ ਜਾਣਗੀਆਂ ਤੇ ਸਾਰੀਆਂ ਦਵਾਈਆਂ ਪੇਸ਼ੈਂਟ ਨੂੰ ਹਸਪਤਾਲਾਂ 'ਚੋਂ ਮਿਲਣਗੀਆਂ, ਬਾਹਰ ਦਵਾਈ ਪਰਚੀ ਲਿਖ ਕੇ ਨਹੀਂ ਦੇਣੀ ਕਿ ਬਾਹਰੋਂ ਲੈ ਕੇ ਆਓ। ਔਰ ਇਸੇ ਤਰ੍ਹਾਂ ਸਾਰੇ ਟੈਸਟ ਜਿਹੜੇ ਹੈਗੇ ਆ, ਇਨਕਲੂਡਿੰਗ ਅਲਟਰਾਸਾਊਂਡ, ਐਕਸਰੇ, ਸਾਰੇ ਹਸਪਤਾਲਾਂ ਦੇ ਵਿੱਚ ਹੋਣਗੇ। ਔਰ ਤੁਹਾਡੇ ਇੱਥੇ ਸੀਟੀ, ਐਮਆਰਆਈ ਦੀ ਫੈਸਿਲਿਟੀ ਵੀ ਹੈਗੀ ਆ, ਸਾਰਿਆਂ 'ਚ ਨਹੀਂ ਆ ਜਿਓ। ਸੀਟੀ ਸਾਡੇ ਸਾਰੇ ਡਿਸਟ੍ਰਿਕਟ ਹੈੱਡਕੁਆਟਰ ਤੇ ਹੋ ਗਿਆ, ਲੇਕਿਨ ਐਮਆਰਆਈ ਜਿਹੜੇ ਜਿਹੜੇ 6 ਸੈਂਟਰ ਆ ਉਹਨਾਂ ਦੇ ਵਿੱਚ ਹੈਗੀ ਆ, ਉਹ ਵੀ ਅਸੀਂ ਬਾਕੀਆਂ 'ਚ ਇੰਟਰੋਡਿਊਸ ਕਰਾਂਗੇ। ਤੇ ਇਹਦੇ ਸੰਬੰਧਿਤ ਜਿਹੜਾ ਕੋਈ ਬਿਲਡਿੰਗ ਦੀ ਹੋਰ ਆਪਾਂ ਨੂੰ ਲੋੜ ਹੈ ਜੀ, HR ਦੀ ਜਿਹੜੀਆਂ ਕਮੀਆਂ ਪੇਸ਼ੀਆਂ ਹੈਗੀਆਂ ਜਾਂ ਜੇ ਕਿਤੇ ਕੋਈ ਇਕਵਿਪਮੈਂਟ ਦੀ ਲੋੜ ਹੈ, ਉਹ ਸਾਰਾ ਕੰਪਰੀਹੈਂਸਿਵ ਰਿਵਿਊ ਕਰਕੇ ਔਰ ਜੋ ਐਗਜ਼ਿਸਟਿੰਗ ਸਾਡੇ ਕੋਲੇ ਮੈਨ ਪਾਵਰ ਹੈ ਉਹਦੀ ਆਪਟੀਮਮ ਯੂਟਿਲਾਈਜੇਸ਼ਨ ਕਿਸ ਤਰ੍ਹਾਂ ਕਰਨੀ ਆ, ਇਹ ਸਾਰੀ ਪਲੈਨਿੰਗ ਜਿਹੜੀ ਹੈਗੀ ਆ, ਇਹ ਮੈਂ ਡਿਸਟ੍ਰਿਕਟ ਵਾਈਜ਼ ਜਾ ਕੇ ਸਾਰਿਆਂ 'ਚ ਕਰ ਚੁੱਕਿਆ ਜੀ। ਇਹ ਪਟਿਆਲੇ ਦੇ ਵਿੱਚ ਅਸੀਂ ਜਿਹੜਾ ਡਿਸਟ੍ਰਿਕਟ ਹਸਪੀਟਲ ਨੂੰ ਅਪਗ੍ਰੇਡ ਕੀਤਾ ਸੀਗਾ ਪਿਛਲੇ ਮਹੀਨੇ 'ਚ, ਉੱਥੇ 100 ਤੋਂ ਵੱਧ ਜਿਹੜੇ ਲੋਕ ਹੈ ਉਹਨਾਂ ਨੂੰ, ਜਿਹਨਾਂ ਨੂੰ ਵੈਂਟੀਲੇਟਰ ਦੀ ਸਪੋਰਟ, ਜਿਹੜੇ ਕਿ ਪਹਿਲਾਂ ਪੀਜੀਆਈ ਜਾਂਦੇ ਸੀ ਜਾਂ ਪ੍ਰਾਈਵੇਟ ਹਸਪਤਾਲਾਂ ਜਾਂਦੇ ਸੀ, ਬਹੁਤ ਮਹਿੰਗਾ ਪੈਂਦਾ ਸੀ, ਉਹਨਾਂ ਨੇ 100 ਤੋਂ ਵੱਧ ਜਿਹੜੇ ਪੇਸ਼ੈਂਟ ਹੈ, ਇਨਕਲੂਡਿੰਗ ਜਿਹੜੇ ਨਿਓਨੇਟਲ ਇੰਟੈਂਸਿਵ ਕੇਅਰ ਯੂਨਿਟ ਜਿਹਨੂੰ ਅਸੀਂ ਨਿੱਕੂ ਕਹਿੰਦੇ ਆ, ਔਰ ਜਿਹੜੇ ਵੈਂਟੀਲੇਟਰ ਜਿਹੜੇ ਆਈਸੀਯੂ ਇੰਟੈਂਸਿਵ ਕੇਅਰ ਯੂਨਿਟ ਹੈ, ਉੱਥੇ ਲੋਕਾਂ ਨੂੰ ਬੈਨੀਫਿਟ ਹੋਇਆ ਉਹਦਾ। ਇਹ ਅਸੀਂ ਇੱਥੇ ਵੀ ਤੁਹਾਡੇ ਜਿਹੜਾ ਹੈਗਾ ਚੱਲਦਾ ਪਿਆ, ਇਹਨੂੰ ਹੋਰ ਸਟਰੈਂਥਨ ਕਰਨਾ ਇਹਦੇ ਵਿੱਚ। ਇਸੇ ਤਰ੍ਹਾਂ ਇੱਕ ਡਾਇਲਸਿਸ ਦਾ ਅਸੀਂ ਸੈਂਟਰ ਆਫ ਐਕਸੀਲੈਂਸ ਲੁਧਿਆਣੇ ਦੇ ਵਿੱਚ ਬਣਾਇਆ, ਜਿੱਥੇ 15 ਮਸ਼ੀਨਾਂ ਚੱਲਦੀਆਂ ਪਈਆਂ, 10 ਹੋਰ ਹੈ ਐਨਜੀਓਜ਼ ਦੇ ਨਾਲ। ਉੱਥੇ ਸਾਡੇ ਮੈਡੀਕਲ ਕਾਲਜ ਤੋਂ ਜਿਹੜਾ ਦਇਆਨੰਦ ਮੈਡੀਕਲ ਕਾਲਜ ਹੈ, ਉਹਨਾਂ ਦੇ ਕੰਸਲਟੈਂਟ ਨੈਫਰੋਲੋਜਿਸਟ ਲੋਕਾਂ ਨੂੰ ਅੰਡਰ ਵਨ ਰੂਫ ਜਿਹੜਾ ਹੈਗਾ ਕਿ ਉਹ ਇੱਕ ਸੈਂਟਰ ਆਫ ਐਕਸੀਲੈਂਸ ਬਣਾ ਕੇ ਡਾਇਲਸਿਸ ਦੀਆਂ ਫੈਸਿਲਿਟੀਜ਼ ਦਿੱਤੀਆਂ ਨੇ। ਉਹ ਇੱਦਾਂ ਜਲੰਧਰ ਦੇ ਵਿੱਚ ਵੀ ਬਣਾਵਾਂਗੇ ਜੀ ਹੌਲੀ ਹੌਲੀ। ਜਿਹੜਾ ਇੱਥੇ ਤੁਹਾਡੇ ਇਹਦੇ ਵਿੱਚ ਆਲਰੇਡੀ ਜਲੰਧਰ ਦੇ ਵਿੱਚ ਜਿਹੜੇ ਹੈਗੇ ਆ ਡੀਐਨਬੀ ਕੋਰਸਸ ਕਾਫੀ ਹੈਗੇ ਆ, ਬਾਕੀਆਂ ਦੇ ਵਿੱਚ ਸ਼ੁਰੂ ਕਰਕੇ ਇਹਨੂੰ ਇੱਕ ਕਿਸਮ ਦੀ ਇਹਨੂੰ ਪੋਸਟ ਗ੍ਰੈਜੂਏਟ ਜਿਹੜੀ ਇੰਸਟੀਚਿਊਟ ਆ ਅਸੀਂ ਉਹ ਜਿੱਥੇ ਬੱਚੇ ਸਾਰੇ ਸਾਰੇ ਸਪੈਸ਼ਲਟੀ ਦੇ ਵਿੱਚ ਇੱਥੇ ਪੋਸਟ ਗ੍ਰੈਜੂਏਸ਼ਨ ਹੋਵੇ, ਉਧਰ ਨੂੰ ਅਸੀਂ ਮੂਵ ਕਰ ਰਹੇ ਹਾਂ।
ਸਟਾਫ ਦੀ ਕਮੀ ਕਾਫੀ
ਜੀ। ਸਟਾਫ ਦੀ ਰਿਕਰੂਟਮੈਂਟ ਚੱਲ ਰਹੀ ਹੈ ਜੀ। ਅਸੀਂ 1200 ਡਾਕਟਰ ਭਰਤੀ ਕਰ ਰਹੇ ਹਾਂ, ਸਟਾਫ ਨਰਸਸ, ਜਿੰਨੇ ਪੈਰਾਮੈਡਿਕਸ ਹੈ ਔਰ ਕਲਾਸ 4 ਹੈ, ਸਾਰਿਆਂ ਦੀ ਭਰਤੀ ਕਰ ਰਹੇ ਹਾਂ। ਉਹ ਐਂਬੂਲੈਂਸਸ ਨਵੀਆਂ ਆ ਰਹੀਆਂ ਹੈਗੀਆਂ, ਇਹ ਸਾਰਾ ਕੁਝ ਵੀ ਜਿਹੜਾ ਹੈਗਾ ਐਟ the same time ਸਾਰਾ ਚੱਲਦਾ।
ਦਵਾਈਆਂ ਦੀ ਵੀ ਕਮੀ ਬਹੁਤ ਹੁੰਦੀ ਹੈ।
ਦਵਾਈਆਂ ਦੀ ਮੈਂ ਦੱਸਤਾ ਜੀ, ਸਾਰੇ ਟੈਂਡਰ ਹੋ ਗਏ ਆ, ਆਰਡਰ ਹੋ ਗਏ ਆ ਜੀ। ਉਹਨਾਂ ਦਾ ਇੱਕ ਤਾਂ ਨੰਬਰ ਵਧਾ ਦਿੱਤਾ, ਕੁਆਂਟੀਟੀ ਵਧਾ ਦਿੱਤੀ ਆ। ਇਹਨਾਂ ਤੋਂ ਸਾਰਿਆਂ ਤੋਂ ਅਸੀਂ ਜਿਹੜਾ ਹੈਗਾ ਉਹ ਇਹਨਾਂ ਤੋਂ ਆਪਣੀ ਡਿਮਾਂਡ ਲੈ ਲਈ ਹੈ। ਇਹਨਾਂ ਨੇ ਸਾਨੂੰ ਡਿਮਾਂਡ ਭੇਜਣਗੇ, ਜੋ ਇਹ ਕਹਿਣਗੇ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ। ਉਸ ਤੋਂ ਬਾਅਦ ਪੇਸ਼ੈਂਟ ਨੂੰ ਦਿੱਕਤ ਨਹੀਂ ਆਉਣੀ ਚਾਹੀਦੀ, ਪੇਸ਼ੈਂਟ ਨੂੰ ਦਵਾਈ ਫ੍ਰੀ ਮਿਲਣੀ ਚਾਹੀਦੀ ਆ। ਇਸ ਤੋਂ ਸਿਵਾਏ ਜਿਹੜੀ ਡਾਕਟਰਸ ਦੀ ਕਮੀ ਆ ਜਾਂ ਹੋਰ ਜਿਹੜੀਆਂ ਕਮੀਆਂ ਹੈਗੀਆਂ, ਉਹਦੇ ਵਾਸਤੇ ਅਸੀਂ ਗਵਰਨਮੈਂਟ ਨੇ ਬੜਾ, ਜਿਵੇਂ ਮਾਨ ਸਾਹਿਬ ਨੇ ਕਿਹਾ ਵੀ ਡਾਕਟਰ ਸਾਹਿਬ ਹੋਰ ਜੋ ਵੀ ਹੈਗਾ ਤੁਸੀਂ ਉਹਦੇ 'ਚ ਅਸੀਂ ਡਿਫਰੈਂਟ ਮੈਯਰਸ ਹੈਗੀਆਂ ਵੀ ਜਿਹੜੇ ਡਾਕਟਰ ਰਿਟਾਇਰ ਹੋ ਗਏ ਪਰ ਉਹ ਕੰਮ ਕਰਦੇ ਆ, ਐਕਟਿਵ ਹੈ, ਉਹਨਾਂ ਨੂੰ 58 ਤੋਂ ਲੈ ਕੇ 65 ਸਾਲ ਤੱਕ ਅਸੀਂ ਨੀਡ ਬੇਸਡ, ਜਿਵੇਂ ਸਾਡੇ ਕੋਲੇ ਰੇਡੀਓ ਡਾਇਗਨੋਸਿਸ ਨਹੀਂ ਹੈ, ਅਨਸਥੈਟਿਸਟ ਨਹੀਂ ਹੈ, ਸਾਨੂੰ ਐਮਰਜੈਂਸੀ ਲਈ ਫਿਜ਼ੀਸ਼ੀਅਨ ਚਾਹੀਦੇ ਆ ਜਾਂ ਕੋਈ ਗਾਇਨੋਕੋਲੋਜਿਸਟ ਚਾਹੀਦੇ ਆ, ਆਰਥੋ ਦੇ ਡਾਕਟਰ ਸਾਡੇ ਕੋਲੇ ਕਾਫੀ ਹੈ। ਸੋ ਜਿਹੜੇ ਜਿਹੜੇ ਸਾਨੂੰ ਲੋੜ ਹੋਏਗੀ ਅਸੀਂ ਉਹਨਾਂ ਨੂੰ ਜਿਹੜੇ ਰਿਟਾਇਰਡ ਡਾਕਟਰਸ ਵੀ ਪਲੱਸ ਜਿਹੜੇ ਕਿ ਜੇ ਲੋੜ ਪੈਗੀ ਤਾਂ ਕੋਈ ਪ੍ਰਾਈਵੇਟ ਡਾਕਟਰ ਜੇ ਕੋਈ ਕੰਮ ਕਰਨਾ ਚਾਹੇਗਾ ਐਮਪੈਨਲਮੈਂਟ ਮੋਡ ਤੇ for a limited period plus emergency services, so we have a ਮਤਲਬ all the options are open. ਇਸੇ ਤਰ੍ਹਾਂ ਜੇ ਸਾਡੇ ਕੋਲੇ ਕਈ ਜਗ੍ਹਾ ਤੇ ਹੁਣ ਕਪੂਰਥਲੇ ਉਹਨਾਂ ਕੋਲੇ ਹੈ ਅਲਟਰਾਸਾਊਂਡ ਮਸ਼ੀਨ, ਅਲਟਰਾਸੋਨੋਲੋਜਿਸਟ ਇੱਕ ਹੈ, ਅਸੀਂ ਕਿਹਾ ਵੀ ਅਲਟਰਾਸੋਨੋਲੋਜਿਸਟ ਹਾਇਰ ਕਰ ਲਓ, ਜੇ ਨਹੀਂ ਹੈ ਤਾਂ ਲੋਕਾਂ ਦੇ ਨਾਲ ਲੋਕਲ ਕੰਟਰੈਕਟ ਕਰ ਲਓ। ਅਸੀਂ ਉਹਨਾਂ ਨੂੰ ਪੇਸ਼ੈਂਟ ਤਾਂ ਕਿ ਲੋਕਾਂ ਨੂੰ ਚੱਕਰ ਨਾ ਮਾਰਨੇ ਪੈਣ, ਪਰੇਸ਼ਾਨ ਨਾ ਹੋਣਾ ਪਵੇ, ਲੋਕਾਂ ਵਾਸਤੇ ਡਿਲੇ ਨਹੀਂ ਹੋਣਾ ਚਾਹੀਦਾ, ਲੋਕਾਂ ਲਈ ਸਾਰੀਆਂ ਸਰਵਿਸਿਜ਼ ਫ੍ਰੀ ਹੋਣਗੀਆਂ।
ਅੱਛਾ ਡਾਕਟਰ ਸਾਹਿਬ, ਜਦੋਂ ਦੇਖਿਆ ਜਾਂਦਾ ਹੈ ਕਿ ਜਦੋਂ ਤੁਹਾਡਾ ਦੌਰਾ ਹੁੰਦਾ ਉਸ ਵੇਲੇ ਹੀ ਹਸਪਤਾਲਾਂ ਦੇ ਵਿੱਚ ਸਫਾਈ ਅਤੇ ਹਰੇਕ ਬੈੱਡ ਨੂੰ ਠੀਕ ਤਰੀਕੇ ਦੇ ਨਾਲ ਰੱਖਿਆ ਜਾਂਦਾ। ਉਸ ਤੋਂ ਪਹਿਲਾਂ ਜੇਕਰ ਕੋਈ ਵੀ ਗੇੜਾ ਮਾਰਦਾ ਹੈ, ਦੇਖਦਾ ਹੈ ਤੇ ਪੂਰਾ ਮਾਹੌਲ ਬਦਲਿਆ ਹੁੰਦਾ ਹੈ।
ਅੱਛਾ,
ਇਹ ਇਸ ਦੇ ਉੱਤੇ ਕੋਈ ਐਕਸ਼ਨ ਜਾਂ ਫਿਰ ਕੁਝ ਤੁਹਾਡੇ ਵੱਲੋਂ ਹੁਣ?
ਕੋਈ ਨਹੀਂ ਜੀ, ਮੈਂ ਦੇਖਾਂਗਾ। ਮੈਂ ਹੁਣ ਅੱਜ ਤਾਂ ਤੁਹਾਨੂੰ ਜਿਵੇਂ ਮੇਰਾ ਪਲਾਨਡ ਵਿਜ਼ਿਟ ਹੈ ਇਹ, ਤੇ ਮੈਂ ਅਕਸਰ ਜਿਹੜਾ ਹੈਗਾ ਉਹ ਅਨਪਲੈਨਡ ਵਿਜ਼ਿਟ ਵੀ, ਜਿਵੇਂ ਮੈਂ ਅੰਮ੍ਰਿਤਸਰ ਜਾਣਾ ਫਿਰ ਮੈਂ ਅਚਾਨਕ ਵੀ ਆ ਕੇ ਦੇਖ ਕੇ ਜਾਂਦਾ। ਉਹ ਹਾਂ, ਮੈਂ ਬਹੁਤ ਜਗ੍ਹਾ ਤੇ ਸਰਪ੍ਰਾਈਜ਼ ਚੈੱਕ ਵੀ ਕੀਤਾ ਹੈਗਾ ਜੀ, ਲੇਕਿਨ ਮੇਰੀ ਕੋਸ਼ਿਸ਼ ਹੈ ਕਿ ਪਹਿਲਾਂ ਪਲਾਨਡ ਵਿਜ਼ਿਟ ਹੋ ਜਾਏ, ਉਸ ਤੋਂ ਬਾਅਦ ਫਿਰ ਸਰਪ੍ਰਾਈਜ਼ ਚੈੱਕ ਹੋਣਗੇ, ਉਹ ਸਾਰਾ ਕੁਝ ਠੀਕ ਹੋ ਜਾਏਗਾ।
ਸਰਪ੍ਰਾਈਜ਼ ਚੈੱਕ ਦੇ ਵੀ।